ਬਹੁਤ ਬਹੁਤ ਮੁਬਾਰਕਾਂ ਕਾਫੀ ਦਿਨਾਂ ਦਾ ਬਰੋਤੀਆਂ ਨੇ ਚਰਚਾ ਫਲਾਈ ਹੋਈ ਸੀ ਕਿ ਬੀਬਾ ਜੀ ਆ ਰਹੇ ਨੇ ਜਾਂ ਸੁਖਬੀਰ ਜੀ ਆ ਰਹੇ ਨੇ ਤੇ ਅੱਜ ਆਖਰ ਐਲਾਨ ਹੋਇਆ ਸਭ ਤੋਂ ਪਹਿਲਾਂ ਤਖਸਾਲ ਪਹੁੰਚਿਓ ਕਿਵੇਂ ਮਹਿਸੂਸ ਕਰ ਰਹੇ ਹੈਗੇ ਹੋ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀਆਂ ਜਿਨ੍ਹਾਂ ਨੇ ਇਸ ਮਹਾਨ ਨੂੰ ਇਸ ਮਹਾਨ ਸਥਾਨ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ ਤਾਂ ਗੀ ਬਾਕੀ ਪਾਰਟੀ ਦਾ ਧੰਨਵਾਦ ਕਰਦੀ ਆ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ ਇੱਕ ਵਰਕਰ ਦਾ VOTER ਦਾ ਸਪੋਰਟਰ ਦਾ ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਨੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ ਦੇਨਦਾਰਾਂ ਉਹਨਾਂ ਸਾਰੇ ਵਕਰਾ ਦਾ ਜਿਨ੍ਹਾਂ ਨੇ ਆਪ ਹੀ ਜੀ ਜਾਨ ਲਗਾ ਕੇ ਸਾਰੇ ਜਾਣਦੇ ਨੇ ਕਿ ਸਭ ਤੋਂ ਵੱਡੀ ਲੜਾਈ ਬਠਿੰਡਾ ਸੀਟ 'ਚ ਹਮੇਸ਼ਾ ਹੁੰਦੀ ਹੈ ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿੱਗਜ ਨੇਤਾ ਇੱਥੇ ਭੇਜੇ ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤਕਰੀਰ ਨੂੰ ਹਰਾਣਾ ਹੈ ਲੇਕਿਨ ਇਸ ਫੌਜ ਦੀ ਸਦਕਾ ਜਿਨ੍ਹਾਂ ਨੇ ਇਸ ਲੜਾਈ 'ਚ ਘਰ-ਬਾਰ ਛੱਡ ਕੇ ਪਰਚਿਆਂ ਦੀ ਪਰਵਾਹ ਨਾ ਕਰਕੇ ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ ਇਕੱਲੇ ਉਸ ਤਕੜੀ ਨੂੰ ਬੁਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ ਅੱਜ ਵੀ ਗੁਰੂ ਸਾਹਿਬ ਦੇ ਚਰਨਾਚਾਈਆਂ ਦਾਸ ਕਰਕੇ ਆਇਆ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਮੈਨੂੰ ਪਾਸ ਤੇ ਉਮੀਦ ਹੈ ਕਿ ਦਿੱਤੇ ਹਰ ਪੰਜਾਬੀ ਜੀ ਜਾਨ ਲਗਾਉਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ ਨਾ ਕਿ ਦਿੱਲੀ ਦੀ ਕਤਫੁੱਤ ਲਿਆ ਦੀ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫੇਰ ਜੇ ਸਫਲਤਾ ਮਿਲੀ ਜਿਨਨੇ ਕੰਮ ਪਹਿਲੇ ਕੀਤੇ ਨੇ ਉਸ ਤੋਂ ਵੱਧ ਕੰਮ ਹੋਰ ਤੰਦੇਹੀ ਦੇ ਨਾਲ ਪੰਜਾਬ 'ਚ ਵੀ ਕਰ ਸਕੀਏ ਪਾਰਲੀਮੈਂਟ 'ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ ਆਪਣੇ ਪੰਜਾਬ ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਆਓ ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਮੈਂ ਇਹ ਕਹਿ ਸਕਦੀ ਆ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ ਇਸ ਅਤਾ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ ਜਿਨੂੰ ਤੁਸੀਂ ਫਰਸ਼ਾ ਤੋਂ ਚੱਕ ਕੇ ਅੱਛਾ ਥਾਈ ਤੇ ਪਠਾਪਤਾ ਹੈ ਇਹ ਹਮੇਸ਼ਾ ਵਾਸਤੇ ਮੈਂ ਤੁਹਾਡੇ ਸਾਰਾ ਕਰ ਰਹੀ ਨਹੀਂ ਰਵਾਂਗੀ ਅੱਜ ਤੱਕ ਇਹ ਕਹਿ ਸਕਦੇ ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈਆਂ ਤਾਂ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪੋਗਾ ਉਹ ਦਿਨ ਰਾਤ ਇਕ ਕਰਕੇ ਕਰਾਂ ਫਾਈਟ ਨੂੰ ਕਿਵੇਂ ਦੇਖਦੇ ਹੋ ਹਾਂਜੀ ਸਾਰੇ ਵਿਰੋਧੀ ਇਕੱਠੇ ਹੋਏ ਨੇ ਤਿੰਨੋਂ ਦੀ ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੀਆਂ ਨੇ ਇੱਕੋ ਹੀ ਨਿਸ਼ਾਨੇ ਦੇ ਨਾਲ ਅਕਾਲੀ ਦਲ ਨੂੰ ਹਰਾਨਾ ਹੈਗਾ ਅਕਾਲੀ ਦਲ ਨੂੰ ਖੋੜਾ ਲਾਣਾ ਹੈਗਾ ਜਿਹਦੇ ਕਰਕੇ ਜਿਹੜਾ ਬਾਦਲਾ ਦਾ ਪਰਿਵਾਰਕ ਹਲਕਾ ਮੰਨਿਆ ਜਾਂਦਾ ਹੈ ਲੰਬੀ ਉਥੋਂ ਕੈਂਡੀਡੇਟ ਖੜਾ ਕੀਤਾ ਜਿਹੜੀ ਇਹਨਾਂ ਦੀ ਫੈਂਡਰੀ ਮੈਚ ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੈਗਾ ਇਸ ਗੱਠਜੋੜ ਦੇ ਤਹਿਤ ਖੜਾ ਆਮ ਆਦਮੀ ਦੇ ਇੱਕ ਮੰਤਰੀ ਨੂੰ ਕੀਤਾ ਹੈ ਸਾਡੇ ਪਰਿਵਾਰਕ ਹਲਕੇ ਤੋਂ ਤੇ ਬਾਕੀ ਸੋਹਾਂ ਨੇ ਟਿਕਟਾ ਇਹੋ ਜਿਹਿਆਂ ਨੂੰ ਦਿੱਤੀਆਂ ਨੇ ਕਿ ਵੱਡੀਆਂ-ਵੱਡੀਆਂ ਪਾਰਟੀਆਂ ਨੇ ਪਾਵੇਂ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਪੋਸਟਰ ਵੀ ਲੱਗੇ ਫਰਵਾਰ ਵੀ ਮਹੀਨੇ ਪਰ ਤੋਂ ਜ਼ਮੀਨ 'ਤੇ ਉੱਤਰ ਕੇ ਵੋਟਾਂ ਮੰਗ ਰਿਆ ਸੀ ਲੇਕਿਨ ਕੀ ਕਾਰਨ ਹੋਇਆ ਕਿ ਰਾਤੋਂ ਰਾਤ ਉਹਦੀ ਟਿਕਟ ਕੱਟ ਕੇ ਤੇ ਜਿਹੜਾ ਬੰਦਾ 4 ਮਹੀਨੇ ਪਹਿਲੇ ਜਿਹਨੂੰ ਅਕਾਲੀ ਦਲ ਤੋਂ ਕੱਢਿਆ ਸੀਗਾ ਉਹਨੂੰ ਕੈਂਡੀਡੇਟ ਬਣਾ ਦਿੱਤਾ ਗਿਆ ਹੈਗਾ ਕੀਅਰ ਹੈਗਾ ਕਿ ਅਕਾਲੀ ਦਲ ਦੀ ਵੋਟਾਂ ਖਰਾਬ ਹੋਣ ਫਿਰ ਭਾਜਪਾ ਜਿਹੜੀ ਇੰਨੀ ਵੱਡੀ ਨੈਸ਼ਨਲ ਪਾਰਟੀ ਹੈ ਪੂਰੇ ਪੰਜਾਬ ਦੇ ਬੀਜੇਪੀ ਦੇ ਲੀਡਰਸ ਨੂੰ ਛੱਡ ਕੇ ਜਿਹੜਾ ਸਾਡੇ ਹਲਕਾ ਇੰਚਾਰਜ ਸੀ ਉਹਨਾਂ ਦੀ ਨੂੰ ਨੂੰ ਦੇ ਨਾਲ ਉਹਨਾਂ ਦੇ ਪਰਿਵਾਰ 'ਚ ਫੁੱਟ ਪਾਣਾ ਉਹ ਵੀ ਇਸ ਨਿਸ਼ਾਨੇ ਦੇ ਨਾਲ ਇਹ ਆਕਾਲੀ ਦਲ ਦੀ ਵੋਟਾਂ ਖਾਵਸੋ ਸਾਰਾ ਦਿੱਲੀ ਦੀਆਂ ਪਾਰਟੀਆਂ ਇਕੱਠੀਆਂ ਨੇ ਪੂਰੀ ਤਾਕਤ ਲਾਰੀਆਂ ਨੇ ਕਿ ਇਸ ਤਕੜੀ ਨੂੰ ਕਮਜ਼ੋਰ ਕਰਾਂਗੇ ਲੇਕਿਨ ਇਸ ਤਕੜੀ ਦੇ ਉੱਤੇ ਪਰਮਾਤਮਾ ਸਾਡਾ ਰਖ ਰੱਖਾ ਹੈਗਾ ਜਿਸ ਪਰਮਾਤਮਾ ਦੇ ਓਟ ਆਸਰੇ ਦੇ ਨਾਲ ਇਸ ਖੇਤਰੀ ਪਾਰਟੀ ਨੇ ਪੰਜਾਬ ਦੀ ਸੇਵਾ ਕੀਤੀ ਹੈ ਹਮੇਸ਼ਾ ਮੀਰੀ ਪੀਰੀ ਮਾਲਕ ਤੇ ਦਿਖਾਏ ਹੋਏ ਰਾਹਤੇ ਚੱਲ ਕੇ ਇਸ ਸੂਬੇ ਦੀ ਸੱਚੀ ਸੁੱਚੀ ਸੇਵਾ ਕੀਤੀ ਕਦੇ ਝੂਠ ਨਹੀਂ ਮਾਰਿਆ ਕਦੇ ਕਿਸੇ ਦੇ ਨਾਲ ਇਹ ਮੈਂ ਕਹੈ ਸਾ 15 ਸਾਲ ਚ ਨਾ ਕਿਸੇ ਦੇ ਨਾਲ ਧੜਕਾ ਨਾ ਕਿਸੇ ਦੇ ਨਾਲ ਧੋਖਾ ਨਾ ਕਿਸੇ ਦੇ ਉੱਤੇ ਪਰਛਾ ਤੇ ਨਾ ਹੀ ਕੋਈ ਪੈਸਿਆਂ ਦਾ ਲੈਂਦੇ ਸਾਫ਼ ਸੁਥਰੇ ਤਰੀਕੇ ਦੇ ਨਾਲ ਪਰਮਾਤਮਾ ਦੀ ਸੇਵਾ ਸਮਝ ਕੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਅੱਜ ਪਰਮਾਤਮਾ ਤੋਂ ਵੀ ਆਸ ਰੱਖਦੀਆਂ ਤੇ ਪਰਮਾਤਮਾ ਰੂਪੀ ਸੰਗਤ ਤੋਂ ਵੀ ਆਸ ਰੱਖਦੀਆਂ ਕਿ ਆਪਣਾ ਸ਼ਿਵਾਂ ਜ਼ਰੂਰੀ ਹੈ